ਨਾ ਪੰਜਾਬ ਪੁਲਿਸ ਨੂੰ ਪਤਾ ਹੈਗਾ, ਨਾ ਡੀਐਮ ਨੂੰ ਹੈਗਾ। ਜਿਹੜੇ ਬੰਦੇ ਨੂੰ ਤੁਸੀਂ ਵਾਰਿਸ ਪੰਜਾਬ ਦਾ ਮੁਖੀ ਕਹਿ ਰਹੇ ਹੋ, ਉਹ ਇੱਕ ਸੁਸਾਇਟੀ ਹੈ ਵਾਰਿਸ ਪੰਜਾਬ। ਜਦੋਂ ਕੋਈ ਸੁਸਾਇਟੀ ਰਜਿਸਟਰਡ ਹੁੰਦੀ ਹੈ, ਉਹਦਾ ਇੱਕ ਕਾਨੂੰਨ ਹੈ। ਉਹਦੇ 'ਚ ਜੇ ਕੋਈ ਤੁਸੀਂ ਮੈਂਬਰ ਪਾਣਾ ਹੈ, ਉਹਨੂੰ ਤੁਸੀਂ ਰੈਜ਼ੋਲੂਸ਼ਨ ਲੈ ਕੇ ਫਿਰ ਪਾਉਂਦੇ ਹੋ। ਜੇ ਕਿਸੇ ਨੂੰ ਪ੍ਰਧਾਨ ਬਣਾਉਣਾ ਤੇ ਮੈਜੋਰਿਟੀ ਬੰਦਿਆਂ ਦੇ ਸਾਈਨ ਹੋਣੇ ਚਾਹੀਦੇ ਆ, ਫਿਰ ਉਹ ਹੁੰਦਾ ਹੈ। ਜੇ ਤੁਸੀਂ ਪਹਿਲੇ ਪ੍ਰਧਾਨ ਨੂੰ ਲਾਹੁਣਾ ਹੈ, ਉਹ ਦੋ ਤਰੀਕਿਆਂ ਨਾਲ ਲਾਹ ਸਕਦਾ, ਚਾਹੇ ਤਾਂ ਰੈਜ਼ਿਗਨੇਸ਼ਨ ਦੇ, ਚਾਹੇ ਟੂ ਥਰਡ ਮੈਜੋਰਿਟੀ ਉਹਨੂੰ ਲਾਏ। ਤੇ ਸਰਕਾਰ ਕੋਈ ਐਸਾ ਕਾਗਜ਼ ਤੇ ਦੱਸੇ ਜਿਹੜਾ ਇਹ ਦੱਸਦਾ ਹੋਏ ਕਿ ਅੰਮ੍ਰਿਤਪਾਲ ਨੂੰ ਕੋਈ ਰੈਜ਼ੋਲੂਸ਼ਨ ਪਿਆ ਮੈਂਬਰ ਲੈਣ ਲਈ, ਉਹਨੂੰ ਕੋਈ ਪ੍ਰਧਾਨ ਬਣਾਉਣ ਲਈ ਕੋਈ ਰੈਜ਼ੋਲੂਸ਼ਨ ਹੈਗਾ ਇਹਨਾਂ ਕੋਲੇ? ਜਿਹੜਾ ਪਹਿਲਾ ਪ੍ਰਧਾਨ ਹੈ, ਉਹਨੂੰ ਲਾਹੁਣ ਲਈ ਕੋਈ ਰੈਜ਼ੋਲੂਸ਼ਨ ਹੈਗਾ? ਸੋ ਬਿਨਾਂ ਕਿਸੇ ਵੈਰੀਫਿਕੇਸ਼ਨ ਤੇ ਤੁਸੀਂ ਇਹ ਸਾਰੀਆਂ ਗਰਾਊਂਡਸ ਲੈ ਲਈਆਂ ਨੇ ਬੇਸਲੈਸ।
ਪਰ ਇੱਕ ਸਮਾਂ ਸੀ ਜਦੋਂ ਅੰਮ੍ਰਿਤਪਾਲ ਸਿੰਘ ਨੇ ਤਾਂ ਖੁਦ ਕਿਹਾ ਕਿ ਮੈਂ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਮੁਖੀ ਹਾਂ। ਇਸ ਤੋਂ ਬਾਅਦ ਉਹਨਾਂ ਦੀ ਪੂਰੀ ਪੂਰੀ ਇੱਕ ਪ੍ਰੋਗਰਾਮ ਕੀਤੇ ਗਏ ਅਜਿਹੇ ਮਾਮਲਿਆਂ ਤੇ।
ਕਹਿਣ ਦਾ ਫਰਕ ਹੁੰਦਾ ਨਾ ਜੀ, ਉਹਨੂੰ ਕ੍ਰਾਸ ਟੈਸਟਿੰਗ ਹੋਣੀ ਚਾਹੀਦੀ ਹੈ। ਜਦੋਂ ਕਾਗਜ਼ ਲੈ ਕੇ ਆ ਜਾਣ, ਕਿਹੜਾ ਰੈਜ਼ੋਲੂਸ਼ਨ ਹੈਗਾ ਵਾਰਿਸ ਪੰਜਾਬ ਦਾ? ਕਹਿਣਾ ਤਾਂ ਨਹੀਂ ਨਾ ਹੁੰਦਾ, ਉੱਥੇ ਕਾਗਜ਼ਾਂ ਨੇ ਬੋਲਣਾ ਹੈਗਾ। ਜਿਸ ਬੰਦੇ ਉੱਪਰ ਕਿਡਨੈਪਿੰਗ ਦੀ ਐਫ I R lodge ਹੋਏ, ਤਿੰਨ ਪਰਚੇ ਸੀ ਅੰਮ੍ਰਿਤਪਾਲ ਤੇ ਤੇਈ ਫਰਵਰੀ ਦੋ ਹਜ਼ਾਰ ਚੌਵੀ ਅਜਨਾਲਾ ਵਾਇਲੈਂਸ ਤੋਂ ਪਹਿਲੇ, ਤੇ ਫਿਰ ਇਹ ਐਸਐਸਪੀ ਦੱਸੇ, ਉਹ ਐਸਪੀ ਦੱਸੇ, ਐਸਐਚਓ ਦੱਸੇ ਕਿ ਤੁਸੀਂ ਦੋਸ਼ੀ ਨੂੰ ਕੁਰਸੀ ਕਿਵੇਂ ਦੇਤੀ ਥਾਣੇ 'ਚ, ਉਹਨੂੰ ਫੜਿਆ ਕਿਉਂ ਨਹੀਂ? ਅਠਾਰਾਂ ਮਾਰਚ ਤੋਂ ਪਹਿਲੇ ਚੌਥੀ ਐਫ I R Ajnala ਵੀ ਹੋ ਗਈ। ਜਿਸ ਬੰਦੇ ਤੇ ਚਾਰ ਐਫ I R ਹੋਣ, ਉਸ ਥਾਣੇ ਦਾ ਐਸਐਸਪੀ ਉਹਦੇ ਨਾਲ ਕੁਰਸੀ ਲਾ ਕੇ ਬੈਠੇ, ਇਹ ਬੇਲ ਬੇਲੇਬਲ ਅਫੈਂਸ ਸੀ ਕਿ ਉਹਨੇ ਨਹੀਂ ਫੜਿਆ?
ਪੰਜਾਬ ਦੇ ਵਿੱਚ ਜਿੱਥੇ ਪੰਥਕ ਸਿਆਸਤ ਦੀ ਗੱਲ ਹੁੰਦੀ ਹੈ, ਕੌਣ ਸਹੀ ਦਿਸ਼ਾ ਵੱਲ ਚੱਲ ਰਿਹਾ ਤੇ ਕੌਣ ਗਲਤ ਵੱਲ, ਉੱਥੇ ਹੀ ਕਾਨੂੰਨਨ ਤੌਰ ਤੇ ਜਦੋਂ ਦੇਖਿਆ ਜਾਂਦਾ ਤੇ ਮਸਲੇ ਸੁਪਰੀਮ ਕੋਰਟ ਤੱਕ ਨੇ। ਹੁਣ ਸੁਪਰੀਮ ਕੋਰਟ ਦੇ ਵਿੱਚ ਜਦੋਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਨੋਟਿਸ ਹੋਇਆ, ਉਸ ਦੇ ਉੱਤੇ balwant singh rajoana ਦੇ ਕੇਸ ਦੇ ਬਾਰੇ ਗੱਲ ਕਿੱਥੇ ਤੱਕ ਪੁੱਜੀ ਹੈ, ਇਸ ਦੇ ਬਾਰੇ ਵੀ ਗੱਲ ਕਰਾਂਗੇ। ਔਰ ਅੰਮ੍ਰਿਤਪਾਲ ਸਿੰਘ ਤੇ ਉਸਦੇ ਜਿਹੜੇ ਸਾਥੀ NSA ਦੇ ਤਹਿਤ ਡਿਟੈਂਸ਼ਨ ਪੀਰੀਅਡ ਦੇ ਦੌਰਾਨ ਚੱਲ ਰਹੇ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਪੁਲਿਸ ਦੇ ਐਫੀਡੇਵਿਟ ਦੇ ਜ਼ਰੀਏ ਹਾਈ ਕੋਰਟ ਤੱਕ ਵੀ ਪੁੱਜੀਆਂ ਨੇ, ਇਸ ਦੋਨਾਂ ਮਸਲਿਆਂ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ advocate simranjeet singh ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ ਜੇਕਰ ਅਸੀਂ NSA ਦੇ ਤਹਿਤ ਜਿਹੜੇ ਡਿਟੈਂਸ਼ਨ ਪੀਰੀਅਡ 'ਚ ਰੱਖੇ ਹੋਏ ਨੇ, ਵਧਾਈ ਵੀ ਗਈ NSA, Amritpal Singh ਦੇ ਕੇਸ ਬਾਰੇ ਗੱਲ ਕਿੱਥੇ ਤੱਕ ਪੁੱਜੀ ਹੈ? ਕਿਉਂਕਿ ਲੋਕਾਂ ਨੂੰ ਨਜ਼ਰ ਤਾਂ ਬਣੀ ਰਹਿੰਦੀ ਹੈ, ਲੋਕਾਂ ਨੂੰ ਅਧੂਰੀ ਜਾਣਕਾਰੀ ਮਿਲਦੀ ਹੈ ਕਿ ਹੁਣ ਬਣੇਗਾ ਕੀ ਅੱਗੇ।
ਦੇਖੋ, ਟੋਟਲ ਗਿਆਰਾਂ ਐਫ ਬੰਦਿਆਂ ਤੇ NSA ਲੱਗੀ ਸੀ, ਜਿਹਦੇ 'ਚ ਇੱਕ ਜਿਹੜਾ ਵਿਕਰਮ ਸੀ ਉਹ ਫਰਾਰ ਹੋ ਗਿਆ। ਦਸ ਬੰਦੇ ਫੜੇ ਗਏ, ਦਸਾਂ ਨੂੰ ਇਹਨਾਂ ਨੇ ਸ਼ਿਫਟ ਕਰ ਦਿੱਤਾ ਹੈ dibrugarh jail ਦੇ ਵਿੱਚ।
ਜੀ। ਜੀ।
ਪਿਛਲੇ ਸਾਲ ਸੱਤ ਬੰਦਿਆਂ ਨੇ ਚੈਲੰਜ ਕੀਤੀ ਸੀ, ਉਦੋਂ ਅੰਮ੍ਰਿਤਪਾਲ ਕਹਿੰਦਾ ਸੀ ਕਿ ਮੈਂ ਇਹ ਚੈਲੰਜ ਨਹੀਂ ਕਰਨੀ ਹੈਗੀ।
ਜੀ। ਜੀ।
ਹੁਣ ਜਦੋਂ ਨਵੀਂ ਨੋਟੀਫਿਕੇਸ਼ਨ ਹੋਇਆ ਹੈ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ, ਉਹਨਾਂ ਨੇ ਇੱਕ ਸਾਲ ਲਈ ਗਵਰਨਮੈਂਟ ਨੇ ਹੋਰ ਐਕਸਟੈਂਡ ਕਰ ਦਿੱਤਾ ਹੈ।
ਜੀ।
ਉਸ ਤੋਂ ਬਾਅਦ ਪਹਿਲੀ ਪਟੀਸ਼ਨ ਇੱਥੇ ਫਾਈਲ ਹੋਈ ਹੈ ਅੰਮ੍ਰਿਤਪਾਲ ਵੱਲੋਂ NSA ਨੂੰ ਚੈਲੰਜ ਕਰਨ ਦੀ।
ਫਿਰ ਕਲਸੀ ਸਾਹਿਬ ਨੇ ਪਟੀਸ਼ਨ ਫਾਈਲ ਕੀਤੀ ਹੈ। ਮੈਂ ਇਹਦੇ ਵਿੱਚ ਗੌਰਵ ਔਜਲੇ ਦੀ ਪਟੀਸ਼ਨ ਫਾਈਲ ਕੀਤੀ ਹੈ, ਜਿਹੜੀ ਕਿ ਮੈਂ ਹਾਈ ਕੋਰਟ ਨੂੰ ਕਿਹਾ ਸੀ ਚੀਫ ਜਸਟਿਸ ਦੇ ਬੈਂਚ ਤੇ ਕਿ ਜਿਹੜੀ ਰਿਲੀਫ ਲਈ ਅਸੀਂ ਪਹਿਲੀ ਰਿਟ ਪਾਈ ਸੀ, ਉਹ ਤਾਂ ਖਤਮ ਹੋ ਗਈ ਕਿਉਂਕਿ NSA ਇੱਕ ਸਾਲ ਦੀ ਹੁੰਦੀ ਹੈ, ਤਾਂ ਹੁਣ ਅਠਾਰਾਂ ਮਹੀਨੇ ਤੇ ਸਾਡੀ ਪਟੀਸ਼ਨ ਨੂੰ ਪੈਂਡਿੰਗ ਹੋ ਗਈ ਹੈ।
ਜੀ
ਸੋ ਮੈਂ ਫਰੈਸ਼ ਵਨ ਫਾਈਲ ਕਰਨਾ ਚਾਹੁੰਦਾ ਹੈ।
ਜੀ ਜੀ
ਉਹ ਫਿਰ ਅਸੀਂ ਫਾਈਲ ਕੀਤੀ ਹੈ ਤੇ ਕੁਝ ਬੰਦਿਆਂ ਦੀ ਉਹਨਾਂ ਦੇ ਵਿੱਚੋਂ ਦੁਬਾਰਾ ਹੋਰ ਹੈਗੀਆਂ ਨੇ, ਕੁਝ ਪਟੀਸ਼ਨਸ ਇੱਥੇ ਹੈਗੀਆਂ ਨੇ ਜਿਹੜੀਆਂ ਤਿੰਨ ਨੂੰ ਸੁਣਵਾਈ ਹੈ, ਪੋਸਿਬਿਲਿਟੀ ਹੈ ਕਲੱਬ ਹੋਣਗੀਆਂ।
ਜੀ
ਸੋ ਉਸ ਕੇਸ ਦੇ ਵਿੱਚ ਨਵੀਂ ਫੈਕਟ ਮੈਂ ਲੈ ਕੇ ਆਇਆ ਇਸ ਵਾਰ। ਮੈਂ ਇਹਨਾਂ ਨੂੰ ਦੱਸਿਆ ਹੈ ਕਿ ਜਿਹੜਾ ਗੌਰਵ ਔਜਲਾ ਹੈ, ਉਹਦੇ ਖਿਲਾਫ ਇੱਕ ਹੀ ਐਲੀਗੇਸ਼ਨ ਹੈ ਛਿਆਹਠ ਪੇਜਾਂ ਦੇ ਗਰਾਊਂਡਸ ਆਫ ਡਿਟੈਂਸ਼ਨ ਵਿੱਚ।
ਜੀ
ਉਹ ਹੈਗਾ ਹੈ ਕਿ ਇਹਨੇ ਇੱਕ ਡਿਬਰੂਗੜ੍ਹ ਤੋਂ ਚਿੱਠੀ ਵਾਇਰਲ ਹੋਈ ਹੈ ਭਾਈ ਹਰਦੀਪ ਸਿੰਘ ਨਿੱਜਰ ਦੇ ਮਰਡਰ ਵੇਲੇ ਉਹਦੇ 'ਚ ਇਹਦੇ ਦਸਤਖਤ ਨੇ।
ਜੀ ਜੀ
ਮੈਂ ਕੋਰਟ ਨੂੰ ਦੱਸਿਆ ਕਿ ਇਹ ਮੇਰੇ ਦਸਤਖਤ ਨਹੀਂ ਹੈਗੇ। ਅਸੀਂ ਹੁਣ ਡੀਐਮ ਅੰਮ੍ਰਿਤਸਰ ਨੂੰ ਸਾਰਿਆਂ ਨੂੰ ਲਿਖਿਆ ਕਿ ਮੇਰੇ ਸਿਗਨੇਚਰਸ ਕੰਪੇਅਰ ਕੀਤੇ ਜਾਣ ਕਿ ਹੈਗੇ ਕਿ ਨਹੀਂ ਹੈਗੇ।
ਜੀ
ਦੂਸਰੀ ਗੱਲ, ਇਹ ਸਾਰੀ ਜਿਹੜੀ ਡਿਟੈਂਸ਼ਨ ਗਰਾਊਂਡਸ ਨੇ, ਜਿਹੜੀਆਂ ਪੁਰਾਣੀਆਂ ਵੀ ਨੇ ਦੋ ਹਜ਼ਾਰ ਤੇਈ ਵਾਲੀਆਂ, ਉਹਦੇ 'ਚ ਵੀ ਹਰ ਪੇਜ ਤੇ ਲਿਖਿਆ ਜਾਂਦਾ ਹੈ ਕਿ ਅੰਮ੍ਰਿਤਪਾਲ ਸਿੰਘ ਮੁੱਖ ਸੇਵਾਦਾਰ ਮੁਖੀ ਵਾਰਿਸ ਪੰਜਾਬ ਨੇ ਇਹ ਸਪੀਚ ਤਰਨ ਤਾਰਨ ਕੀਤੀ ਹੈ, ਇਹ ਸਪੀਚ ਮੋਗੇ ਕੀਤੀ ਹੈ, ਇਹ ਫਲਾਨੀ ਡਿਸਟ੍ਰਿਕਟ 'ਚ ਕੀਤੀ ਹੈਗੀ ਹੈ ਤੇ ਉਹਦੇ ਕਰਕੇ ਮਾਹੌਲ ਖਰਾਬ ਹੋਇਆ ਹੈ।
ਜੀ ਜੀ ਜੀ
ਮੈਂ ਚੀਫ ਜਸਟਿਸ ਦੇ ਬੈਂਚ ਨੂੰ ਦੱਸਿਆ ਹੈ ਕਿ ਜਿਹੜੇ NSA ਦਾ ਕਾਨੂੰਨ ਹੈ, ਇਹਦੇ ਉੱਪਰ ਸੁਪਰੀਮ ਕੋਰਟ ਕਹਿੰਦੀ ਹੈ ਕਿ ਰੇਅਰੈਸਟ ਟੂ ਰੇਅਰੈਸਟ ਐਕਸਰਸਾਈਜ਼ ਹੋਣਾ ਚਾਹੀਦਾ ਹੈ, ordinary course of law exercise ਕਰਨਾ ਚਾਹੀਦਾ ਸਰਕਾਰ ਨੂੰ।
ਜੀ ਜੀ
ਤੇ ਡੀਸੀ ਦੇ ਉੱਪਰ ਬੜਾ ਜਿਹੜਾ ਡੀਐਮ ਜਿਹਨੂੰ ਕਹਿੰਦੇ ਆਪਾਂ, ਡਿਸਟ੍ਰਿਕਟ ਮੈਜਿਸਟ੍ਰੇਟ ਦੀ ਡਿਊਟੀ ਹੁੰਦੀ ਹੈ ਕਿ ਵੈਰੀ ਸਬਜੈਕਟਿਵ ਸੈਟੀਸਫੈਕਸ਼ਨ ਕਰਨੀ ਹੈ ਕਿ ਜਿਹੜੀ ਗੱਲ ਪੁਲਿਸ ਨੇ ਉਹਨਾਂ ਅੱਗੇ ਪੁੱਟ ਕੀਤੀ ਹੈ, ਉਹ ਠੀਕ ਹੈਗੀ ਕਿ ਨਹੀਂ ਹੈਗੀ।
ਜੀ
ਜਦੋਂ ਨਾ ਪੰਜਾਬ ਪੁਲਿਸ ਨੂੰ ਪਤਾ ਹੈਗਾ, ਨਾ ਡੀਐਮ ਨੂੰ ਹੈਗਾ, ਜਿਹੜੇ ਬੰਦੇ ਨੂੰ ਤੁਸੀਂ ਵਾਰਿਸ ਪੰਜਾਬ ਦਾ ਮੁਖੀ ਕਹਿ ਰਹੇ ਹੋ, ਉਹ ਇੱਕ ਸੁਸਾਇਟੀ ਹੈ ਵਾਰਿਸ ਪੰਜਾਬ ਹਨਾ, ਵਾਰਿਸ ਪੰਜਾਬ ਦੇ ਰਜਿਸਟਰਡ ਸੁਸਾਇਟੀ ਹੈ, ਪੰਜਾਬ ਸਰਕਾਰ ਦੇ ਰਜਿਸਟਰਾਰ ਦੇ ਦਫ਼ਤਰ 'ਚ ਉਹਦੀ ਰਜਿਸਟ੍ਰੇਸ਼ਨ ਪਈ ਹੋਈ ਹੈ।
ਜੀ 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 ਜੀ
ਜਦੋਂ ਕੋਈ ਸੁਸਾਇਟੀ ਰਜਿਸਟਰਡ ਹੁੰਦੀ ਹੈ, ਉਹਦਾ ਇੱਕ ਕਾਨੂੰਨ ਹੈ।
ਜੀ
ਉਹਦੇ 'ਚ ਜੇ ਕੋਈ ਤੁਸੀਂ ਮੈਂਬਰ ਪਾਣਾ ਹੈ, ਉਹਨੂੰ ਤੁਸੀਂ ਰੈਜੂਲੇਸ਼ਨ ਲੈ ਕੇ ਫਿਰ ਪਾਉਂਦੇ ਹੋ। ਜੇ ਕਿਸੇ ਨੂੰ ਪ੍ਰਧਾਨ ਬਣਾਉਣਾ ਤੇ ਮੈਜੋਰਿਟੀ ਬੰਦਿਆਂ ਦੇ ਸਾਈਨ ਹੋਣੇ ਚਾਹੀਦੇ ਆ, ਫਿਰ ਉਹ ਹੁੰਦਾ ਹੈ। ਜੇ ਤੁਸੀਂ ਪਹਿਲੇ ਪ੍ਰਧਾਨ ਨੂੰ ਲਾਹੁਣਾ ਹੈ, ਉਹ ਦੋ ਤਰੀਕਿਆਂ ਨਾਲ ਲਾਹ ਸਕਦਾ, ਚਾਹੇ ਤਾਂ ਰੈਜ਼ਿਗਨੇਸ਼ਨ ਦੇ, ਚਾਹੇ ਟੂ ਥਰਡ ਮੈਜੋਰਿਟੀ ਉਹਨੂੰ ਲਾਏ।
ਜੀ ਜੀ
ਤੇ ਸਰਕਾਰ ਕੋਈ ਐਸਾ ਕਾਗਜ਼ ਤੇ ਦੱਸੇ ਜਿਹੜਾ ਇਹ ਦੱਸਦਾ ਹੋਏ ਕਿ ਅੰਮ੍ਰਿਤਪਾਲ ਨੂੰ ਕੋਈ ਰੈਜੂਲੇਸ਼ਨ ਪਿਆ ਮੈਂਬਰ ਲੈਣ ਲਈ, ਉਹਨੂੰ ਕੋਈ ਪ੍ਰਧਾਨ ਬਣਾਉਣ ਲਈ ਕੋਈ ਰੈਜੂਲੇਸ਼ਨ ਹੈਗਾ ਇਹਨਾਂ ਕੋਲੇ, ਜਿਹੜਾ ਪਹਿਲਾ ਪ੍ਰਧਾਨ ਹੈ ਉਹਨੂੰ ਲਾਹੁਣ ਲਈ ਕੋਈ ਰੈਜੂਲੇਸ਼ਨ ਹੈਗਾ? ਸੋ ਬਿਨਾਂ ਕਿਸੇ ਵੈਰੀਫਿਕੇਸ਼ਨ ਤੇ ਤੁਸੀਂ ਇਹ ਸਾਰੀਆਂ ਗਰਾਊਂਡਸ ਲੈ ਲਈਆਂ ਨੇ ਬੇਸਲੈਸ।
ਪਰ ਇੱਕ ਸਮਾਂ ਸੀ ਜਦੋਂ ਅੰਮ੍ਰਿਤਪਾਲ ਸਿੰਘ ਨੇ ਤਾਂ ਖੁਦ ਕਿਹਾ ਕਿ ਮੈਂ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਮੁਖੀ ਹਾਂ। ਇਸ ਤੋਂ ਬਾਅਦ ਉਹਨਾਂ ਦੀ ਪੂਰੀ ਪੂਰੀ ਇੱਕ ਪ੍ਰੋਗਰਾਮ ਕੀਤੇ ਗਏ ਅਜਿਹੇ ਮਾਮਲਿਆਂ ਤੇ।
ਦੇਖੋ, ਕਹਿਣ ਦਾ ਫਰਕ ਹੁੰਦਾ ਨਾ ਜੀ, ਉਹਨੂੰ ਕ੍ਰਾਸ ਟੈਸਟਿੰਗ ਹੋਣੀ ਚਾਹੀਦੀ ਹੈ।
ਜੀ।
ਜਦੋਂ ਕਾਗਜ਼ ਲੈ ਕੇ ਆ ਜਾਣ, ਕਿਹੜਾ ਰੈਜ਼ੋਲੂਸ਼ਨ ਹੈਗਾ ਵਾਰਿਸ ਪੰਜਾਬ ਦਾ।
ਜੀ।
ਦੂਸਰੀ ਗੱਲ ਹੈ, ਇਹਦੇ ਵਿੱਚ ਹੁਣ ਇੱਕ ਤਾਂ ਪ੍ਰਧਾਨ ਮੰਤਰੀ ਵੀ ਕਹੀ ਜਾਂਦਾ ਆਪਣੇ ਆਪ ਨੂੰ।
ਜੀ।
ਜੇ ਉਹਨੇ ਕਹਿਤਾ ਮੈਂ ਪ੍ਰਧਾਨ ਮੰਤਰੀ ਹਾਂ, ਤੇ ਕੀ ਸਰਦਾਰ ਭਗਵੰਤ ਸਿੰਘ ਮਾਨ ਉਹਨੂੰ ਮੋਦੀ ਸਾਹਿਬ ਦੀ ਕੁਰਸੀ ਤੇ ਬਿਠਾ ਦੇਣਗੇ?
ਜੀ।
ਕਹਿਣਾ ਤਾਂ ਨਹੀਂ ਨਾ ਹੁੰਦਾ।
ਜੀ।
ਉੱਥੇ ਕਾਗਜ਼ਾਂ ਨੇ ਬੋਲਣਾ ਹੈਗਾ।
ਤਾਂ ਕੀ ਫਿਰ ਹੁਣ NSA ਜਿਹੜਾ ਵਧਾਇਆ ਗਿਆ, ਜਾਂ ਜਿਵੇਂ ਇੱਕ ਗੱਲ ਇਹ ਵੀ ਸਾਹਮਣੇ ਨਿਕਲ ਕੇ ਆਈ ਕਿ ਅੰਮ੍ਰਿਤਸਰ ਪੁਲਿਸ ਦੇ ਰੂਰਲ ਦਾ ਜਿਹੜਾ ਐਸਐਸਪੀ ਹੈ, ਉਹਦਾ ਇੱਕ ਐਫੀਡੇਵਿਟ ਇੱਥੇ ਆਇਆ ਕਿ ਮੁੱਖ ਮੰਤਰੀ bhagwant mann ਨੂੰ ਵੀ ਖਤਰਾ ਜਿਹੜੇ NSA ਦੇ ਤਹਿਤ ਉੱਥੇ ਬੰਦ ਨੇ। ਕੀ ਇਹ ਗਰਾਊਂਡ ਆ ਜਿਹੜੀ ਤਿਆਰ ਕੀਤੀ ਗਈ, ਕਿਹੜੇ ਆਧਾਰ ਤੇ ਕੀਤੀ ਗਈ?
ਦੇਖੋ, ਅਸੀਂ ਮੈਂ ਇੱਕ ਸੀਐਮ ਮੂਵ ਕਰ ਰਿਹਾ ਹਾਂ ਸਾਰੀਆਂ ਗਰਾਊਂਡਸ ਲੈ ਕੇ, ਔਰ ਸਾਡੀ ਇਹ ਵੀ ਸਪੈਸੀਫਿਕ ਹੈ, ਜਿਸ ਬੰਦੇ ਉੱਪਰ ਕਿਡਨੈਪਿੰਗ ਦੀ ਐਫ I R lodge ਹੋਏ, ਤਿੰਨ ਪਰਚੇ ਸੀ ਅੰਮ੍ਰਿਤਪਾਲ ਤੇ ਤੇਈ ਫਰਵਰੀ ਦੋ ਹਜ਼ਾਰ ਚੌਵੀ ਅਜਨਾਲਾ ਵਾਇਲੈਂਸ ਤੋਂ ਪਹਿਲੇ
ਜੀ। ਜੀ।
ਤੇ ਫਿਰ ਇਹ ਐਸਐਸਪੀ ਦੱਸੇ, ਉਹ ਐਸਪੀ ਦੱਸੇ, ਐਸਐਚਓ ਦੱਸੇ ਕਿ ਤੁਸੀਂ ਦੋਸ਼ੀ ਨੂੰ ਕੁਰਸੀ ਕਿਵੇਂ ਦੇ ਦਿੱਤੀ ਥਾਣੇ 'ਚ, ਉਹਨੂੰ ਫੜਿਆ ਕਿਉਂ ਨਹੀਂ?
ਹੂੰ ਹੂੰ
ਅਠਾਰਾਂ ਮਾਰਚ ਤੋਂ ਪਹਿਲੇ ਚੌਥੀ ਐਫ I R Ajnala ਵੀ ਹੋ ਗਈ।
ਜੀ।
ਜਿਸ ਬੰਦੇ ਤੇ ਚਾਰ ਐਫ I ਆਰ ਹੋਣ, ਉਸ ਥਾਣੇ ਦਾ ਐਸਐਸਪੀ ਉਹਦੇ ਨਾਲ ਕੁਰਸੀ ਲਾ ਕੇ ਬੈਠੇ, ਇਹ ਬੇਲ ਬੇਲੇਬਲ ਅਫੈਂਸ ਸੀ ਕਿ ਉਹਨੇ ਨਹੀਂ ਫੜਿਆ?
ਹੂੰ ਜੀ।
ਔਰ ਤੇ ਕਿਹੜਾ ਦਬਾਅ ਸੀ ਕਿ ਦੋਸ਼ੀ ਆ ਕੇ ਤੇਰੇ ਸਾਹਮਣੇ ਕੁਰਸੀ ਤੇ ਬੈਠਿਆ ਹੈ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਐਡਾ ਵੱਡਾ ਇਹ ਬੰਦਾ, ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜੂ, ਫਿਰ ਤੁਸੀਂ ਉਹਨੂੰ ਫੜਿਆ ਕਿਉਂ ਨਹੀਂ?
ਹੂੰ ਜੀ।
ਇਹਨਾਂ ਨੇ ਨੋਇੰਗਲੀ ਉਹ ਮਾਹੌਲ ਖਰਾਬ ਕੀਤਾ ਹੈ। ਮੈਂ ਪਹਿਲੀ ਪਟੀਸ਼ਨ 'ਚ ਵੀ ਦੱਸਿਆ ਕਿ ਅੰਮ੍ਰਿਤਪਾਲ ਦਾ ਪਿੰਡ ਹੈ ਰਈਏ ਦੇ ਨਾਲ ਜੱਲੂ ਖੇੜਾ, ਉਹ ਅਰਾਊਂਡ ਚਾਲੀ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਹੈ ਅਜਨਾਲੇ ਤੋਂ।
ਜੀ। ਜੀ। ਹਾਂਜੀ।
ਸਟੇਟ ਨੇ ਨੋਇੰਗਲੀ ਉਹਨੂੰ ਉੱਥੋਂ ਟਰੈਵਲ ਕਰਨ ਦਿੱਤਾ ਹੈ ਕਿ ਤਾਂ ਜੋ ਕਿ ਮਾਹੌਲ ਖਰਾਬ ਹੋਏ, ਉਹਨਾਂ ਨੂੰ NSA ਲਾਉਣ ਦੀ ਗਰਾਊਂਡ ਮਿਲੇ। ਇੱਥੇ ਜਿਹੜੀ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਇੰਟੈਂਸ਼ਨ ਹੈ, ਉਹ ਮਾਲਾਫਾਈਡ ਹੈ।
ਜੀ।
ਅੱਜ ਤੇਈ ਫਰਵਰੀ ਤੋਂ ਬਾਅਦ ਵੇਖੋ, ਦੂਜਾ ਅਗਲਾ ਫਰਵਰੀ, ਦੋ ਸਾਲ ਹੋਣ ਵਾਲੇ ਨੇ, ਅਜੇ ਤੱਕ ਇਹਨਾਂ ਨੇ ਐਕਸ਼ਨ ਹੀ ਨਹੀਂ ਕੀਤਾ ਉਹਨਾਂ ਪੁਲਿਸ ਅਫਸਰਾਂ ਤੇ ਜਿਨ੍ਹਾਂ ਨੇ ਅਕਿਊਜ਼ਡ ਨੂੰ ਫੜਿਆ ਨਹੀਂ ਹੈਗਾ। ਥਾਣੇ 'ਚ ਬੁਲਾ ਕੇ ਕਦੇ ਤੁਸੀਂ ਦੇਖਿਆ? ਇਹ ਫਿਲਮਾਂ 'ਚ ਹੁੰਦਾ ਹੈ, ਔਨ the ground ਪਹਿਲੀ ਵਾਰੀ ਹੋਇਆ ਹੈ ਕਿ ਕਿਡਨੈਪਿੰਗ ਦਾ ਮੁਜਰਮ ਸਾਹਮਣੇ ਬੈਠਿਆ ਹੋਏ ਤੇ ਐਸਐਸਪੀ ਹੱਥ ਜੋੜ ਰਿਹਾ ਹੋਏ। ਸੋ ਐਸੇ ਅਫਸਰ, ਤੁਹਾਨੂੰ ਲੱਗਦਾ ਹੈ ਕਿ ਇੱਕ ਕਾਵਰਡਾਈਜ਼ ਐਕਟ ਬਣਿਆ ਹੋਇਆ ਹੈ।
ਜੀ।
ਕਾਵਰਡਾਈਜ਼ ਐਕਟ ਕਹਿੰਦਾ ਕਿ ਜਿਹੜਾ ਵੀ ਪੁਲਿਸ ਅਫਸਰ, ਪੈਰਾਮਿਲਟਰੀ ਫੋਰਸਸ ਦਾ ਅਫਸਰ ਡਿਊਟੀ ਤੇ ਕਮਜ਼ੋਰੀ ਦਿਖਾਉਂਦਾ ਹੈ, ਔਰ ਤੇ ਸਖਤ ਕਾਰਵਾਈ ਹੋਊਗੀ। ਸੋ ਮੈਂ ਹੁਣ ਹਾਈ ਕੋਰਟ ਨੂੰ ਕਹਿਣ ਲੱਗਿਆ ਹਾਂ ਕਿ ਇਹਨਾਂ ਅਫਸਰਾਂ ਦੇ ਉੱਪਰ ਸਭ ਤੋਂ ਪਹਿਲੇ ਤਾਂ ਕਾਰਵਾਈ ਕਰੋ। ਜੇ ਇਕੁਐਲਿਟੀ ਬਿਫੋਰ ਲਾਅ ਹੈਗੀ ਹੈ ਤੇ ਫਿਰ ਪੁਲਿਸ ਵਾਲਿਆਂ ਤੇ ਵੀ ਓਨੀ ਲਾਗੂ ਹੋਣੀ ਚਾਹੀਦੀ ਹੈ ਜਿੰਨੀ ਅੰਮ੍ਰਿਤਪਾਲ ਦੇ ਹੈਗੀ ਹੈ।
ਜੀ। ਹੁਣ NSA ਦੇ ਤਹਿਤ ਜਿਹੜੇ ਬੰਦ ਨੇ ਡਿਬਰੂਗੜ੍ਹ ਦੇ ਵਿੱਚ, ਆਮ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਤਾਂ ਭਾਵਨਾ ਸਾਰਿਆਂ ਨਾਲ ਸਾਂਝੀ ਜੁੜੀ ਹੋਈ ਹੈ ਕਿ NSA ਕਿਉਂ ਲੱਗਿਆ, ਜੇ ਲੱਗਿਆ ਤੇ ਅੱਗੇ ਵਧਾਇਆ ਕਿਉਂ ਗਿਆ। ਪਰ ਕੇਸ ਕੀ ਵੱਖੋ ਵੱਖਰੇ ਦੇਖੇ ਜਾਣਗੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਜਿਹੜੇ ਜਿਹੜੇ ਆਧਾਰ ਦੇ ਉੱਤੇ ਵੀ NSA ਲਗਾਇਆ ਗਿਆ, ਉਹਨਾਂ ਦੇ ਜਦੋਂ NSA ਹਟਣਾ ਹੈ, ਉਹ ਇੱਕ ਇੱਕ ਕਰਕੇ ਹਟੇਗਾ ਜਾਂ ਸਾਰਿਆਂ ਨੂੰ ਇਕੱਠਿਆਂ ਨੂੰ ਰਿਲੀਫ ਮਿਲੂਗੀ ਕੱਲ੍ਹ ਨੂੰ?
ਦੇਖੋ, ਉਹ ਸਾਰੇ ਕੇਸਾਂ ਦੇ ਵਿੱਚ ਜਿਹੜੀ ਡਿਟੈਂਸ਼ਨ ਗਰਾਊਂਡਸ ਨੇ, ਸੇਮ ਹੀ ਨੇ ਛਿਆਹਠ ਪੇਜਾਂ ਦੀਆਂ, ਮਤਲਬ ਹਰ ਬੰਦੇ ਦਾ ਕੇਸ ਅਲੱਗ ਹੁੰਦਾ ਹੈ, ਪਰ ਇਹਨਾਂ ਨੇ ਸਾਰਿਆਂ ਨੂੰ ਇੱਕੋ ਰੱਸੇ ਹੇਠ ਕੱਢ ਦਿੱਤਾ ਹੈ।
ਜੀ। ਜੀ।
ਤਾਂ ਹੀ ਅਸੀਂ ਕਿਹਾ ਨਾ ਕਿ ਸਾਡੇ ਖਿਲਾਫ ਛਿਆਹਠ ਪੇਜਾਂ ਚੋਂ ਇੱਕ ਹੀ ਚੀਜ਼, ਤੇਈ ਨੰਬਰ ਅਨੈਕਸ਼ਰ ਸਾਡੇ ਖਿਲਾਫ ਹੈ।
ਜਿਹੜੀ ਚਿੱਠੀ ਹੈ ਭਾਈ ਨਿੱਜਰ ਵਾਲੀ, ਉਹ ਤੇ ਸਾਡੇ ਦਸਤਖਤ ਜਾਲੀ ਨੇ।
ਜੀ ਜੀ
ਹੁਣ ਇਹ ਡੀਸੀ ਦੱਸੇ ਵੀ ਉਹ ਚਿੱਠੀ ਕਿੱਥੋਂ ਲੈ ਕੇ ਆਇਆ, ਉਹਦੇ ਸਿਗਨੇਚਰਸ ਨੂੰ ਕੰਪੇਅਰ ਕਰਾਏ।
ਜੀ ਹੂੰ
ਐਸਐਸਪੀ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ
ਤਾਂ ਹੁਣ ਤਾਂ ਅਸੀਂ ਬਾਲ ਜਿਹੜੀ ਹੈ ਇਹਨਾਂ ਤੇ ਸੁੱਟ ਦਿੱਤੀ ਹੈ, ਇਹ ਪ੍ਰੂਵ ਕਰਨ ਕਿ ਕਿਵੇਂ ਠੀਕ ਹੈਗੀ ਹੈ। ਤੇ ਜਿਹੜੀਆਂ ਗਰਾਊਂਡਸ ਨਾਲ ਸਾਡਾ ਰਿਸ਼ਤਾ ਹੀ ਕੋਈ ਨਹੀਂ ਹੈਗਾ, ਜਿਨ੍ਹਾਂ ਦੇ ਨਾ ਤਾਂ ਅਸੀਂ ਚੰਗੇ ਸਪੀਕਰ ਹੈ, ਨਾ ਅਸੀਂ ਕੋਈ ਪਬਲਿਕ ਗੈਦਰਿੰਗ ਕੀਤੀ ਹੈ, ਤੇ ਤੁਸੀਂ ਸਾਨੂੰ ਸੇਮ ਉਵੇਂ ਕਿਵੇਂ ਟਰੀਟ ਕਰ ਸਕਦੇ ਹੋ? ਮੋਰ ਓਵਰ ਅਸੀਂ ਤੇਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਚਿੱਠੀ ਲਿਖੀ ਹੈ home chief secretary Punjab, home secretary ਨੂੰ, ਇਹਨੂੰ ਡੀਐਮ ਨੂੰ ਅੰਮ੍ਰਿਤਸਰ ਵਾਲੇ ਨੂੰ, ਕਿ ਸਾਡੀ ਜੇਲ੍ਹ ਸ਼ਿਫਟ ਕੀਤੀ ਜਾਏ। ਤੇ ਇਹ ਗੱਲ ਨੂੰ ਉਹਨਾਂ ਨੇ ਸੋਲਾਂ ਮਾਰਚ ਨੂੰ, ਚੌਦਾਂ ਮਾਰਚ ਨੂੰ ਵੀ ਉੱਥੇ ਦਿੱਤਾ ਹੈ ਡਿਬਰੂਗੜ੍ਹ ਜੇਲ੍ਹ 'ਚ, ਜਿਹਦੇ ਕਰਕੇ ਇਹਨਾਂ ਦੀ ਬੈਰਕਸ ਅਲੱਗ ਕੀਤੀਆਂ ਨੇ ਅੰਮ੍ਰਿਤਪਾਲ ਤੋਂ।
ਜੀ ਅੱਛਾ।
ਤੇ ਹੁਣ ਆਪਾਂ ਦੁਬਾਰਾ ਚਿੱਠੀ ਲਿਖ ਦਿੱਤੀ ਹੈ ਚੀਫ ਸੈਕਟਰੀ ਨੂੰ ਕਿ ਸਾਡੀ ਜੇਲ੍ਹ ਸ਼ਿਫਟ ਕਰੋ, ਜਿਹਦੇ ਕਰਕੇ ਤੁਸੀਂ ਸਾਨੂੰ ਸਾਰੇ ਕਾਮਨ ਐਲੀਗੇਸ਼ਨਸ ਕਿਉਂ ਕਰ ਰਹੇ ਹੋ?
ਜੇ ਇਸ ਆਧਾਰ ਦੇ ਉੱਤੇ ਤੁਹਾਡੇ ਕਲਾਇੰਟ ਦੀ ਜੇਲ੍ਹ ਸ਼ਿਫਟ ਦੀ ਮਨਜ਼ੂਰੀ ਆ ਜਾਂਦੀ ਹੈ ਤਾਂ ਫਿਰ ਕੀ ਉਹ ਪੰਜਾਬ ਦੀ ਜੇਲ੍ਹ ਹੋਏਗੀ ਜਾਂ ਕੋਈ ਹੋਰ ਹੋਏਗੀ?
ਅਸੀਂ ਕਹਿੰਦੇ ਹਾਂ ਆਪਦੀ ਮਰਜ਼ੀ ਦੀ ਕੋਈ ਸੇਫ ਜੇਲ੍ਹ ਕਰ ਦਿਓ। ਸੋ ਸਾਡਾ ਤੇ ਇਹ ਕਹਿਣਾ ਕਿ ਜਿਹੜੀ ਡਿਸਟ੍ਰਿਕਟ ਮੈਜਿਸਟ੍ਰੇਟ ਸੀ, ਉਹਨੇ ਆਪਦੀ ਉਹਦੀ ਡਿਊਟੀ ਸੀ ਸਬਜੈਕਟਿਵ ਸੈਟੀਸਫੈਕਸ਼ਨ ਕਰਨਾ ਹੈ, ਨਾ ਤਾਂ ਉਹਨੇ ਸਬਜੈਕਟਿਵ ਸੈਟੀਸਫੈਕਸ਼ਨ ਕੀਤੀ ਹੈ।
ਜੀ।
ਅਜੇ ਉਹਨੂੰ ਇਹ ਨਹੀਂ ਪਤਾ ਹੈਗਾ ਕਿ ਬੰਦਾ ਪ੍ਰਧਾਨ ਮੰਤਰੀ ਹੈ ਕਿ ਬੰਦਾ ਕਿਸੇ ਵਾਰਿਸ ਪੰਜਾਬ ਦਾ ਮੁਖੀ ਕੌਣ ਹੈਗਾ, ਉਹ ਅੰਮ੍ਰਿਤਪਾਲ ਹੈ ਕਿ ਚਾਹੇ ਕੋਈ ਹੋਰ ਹੈ।
ਹੂੰ
ਜਿਹੜੇ ਬੇਸਿਕ ਜਿਹੜੇ ਪ੍ਰੀਲਿਮਿਨਰੀ ਸਵਾਲ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਹੈਗਾ, ਤਾਂ ਉਹਨਾਂ ਨੇ ਜਾਂਚ ਸਵਾਹ ਤੇ ਖੇ ਕਰਨੀ ਹੈ। ਫਿਰ ਸਰਕਾਰ ਨੇ ਇਸ ਤੱਕ ਇਹ ਨਹੀਂ ਪੁੱਛਿਆ ਹੈ ਕਿ ਜਿਹੜੇ ਬੰਦੇ ਤੇ ਕਿਡਨੈਪਿੰਗ ਦੀ ਐਫ ਆਈ ਆਰ ਹੈ, ਉਹ ਐਸ ਐਸ ਪੀ ਨਾਲ ਸਾਹਮਣੇ ਬਹਿ ਕੇ ਗੱਲ ਕਰ ਰਿਹਾ ਹੈ। ਐਸ ਐਸ ਪੀ ਐਡਾ ਹੀ ਕਮਜ਼ੋਰ ਤੇ ਡਰਪੋਕ ਹੈ ਜਿਹਨੂੰ ਇਹ ਨਹੀਂ ਪਤਾ ਵੀ ਇਹ ਬੰਦੇ ਨੂੰ ਅਰੈਸਟ ਕਰਨਾ ਬਣਦਾ ਹੈ। ਇਸ ਬੰਦੇ ਦੇ ਖਿਲਾਫ ਤਿੰਨ ਐਫ ਆਈ ਆਰਜ਼ ਨੇ ਉਸ ਡੀਐਮ ਦੇ ਹੇਠ।
ਤਤਕਾਲੀ ਐਸਐਸਪੀ ਨੇ ਕੀ ਕੀਤਾ, ਉਹ ਉਦੋਂ ਦੀ ਉਸ ਦੀ ਭੂਮਿਕਾ ਹੈ। ਅੱਜ ਦੇ ਐਸਐਸਪੀ ਦਾ ਜਿਹੜਾ ਐਫੀਡੇਵਿਟ ਹੈ, ਉਹ ਹਾਈ ਕੋਰਟ 'ਚ ਇਹ ਕਹਿ ਕੇ ਪੁੱਜਦਾ ਹੈ ਕਿ ਇੱਕ ਵੀਡੀਓ ਕਲਿੱਪ ਆ ਉਦੋਂ ਦਾ ਅੰਮ੍ਰਿਤਪਾਲ ਦਾ, ਜਿਸ ਦੇ ਵਿੱਚ ਉਹ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਹਵਾਲਾ ਦੇ ਕੇ ਗੱਲ ਕਰ ਰਿਹਾ ਕਿ ਹੁਣ ਵਾਲੇ ਮੁੱਖ ਮੰਤਰੀ ਦਾ ਵੀ ਹਾਲ ਅਸੀਂ ਫਿਰ ਇਹ ਕਰਾਂਗੇ ਜੇ ਨਾ ਹਟਣਗੇ। ਕਹਿੰਦੇ ਇਸ ਕਰਕੇ ਥ੍ਰੈਟ ਹੈ, ਮੁੱਖ ਮੰਤਰੀ ਨੂੰ ਥ੍ਰੈਟ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਤੋਂ।
ਦੇਖੋ, ਇਹ ਤਾਂ ਬੜੀ ਕਮਜ਼ੋਰੀ ਵਾਲੀ ਗੱਲ ਹੈ। ਚੀਫ ਮਿਨਿਸਟਰ ਕੋਲ ਜ਼ੈਡ ਸਿਕਿਉਰਿਟੀ ਤੋਂ ਵੀ ਉੱਪਰਲੀ ਸਿਕਿਉਰਿਟੀ ਹੈ। ਤੁਸੀਂ ਵੇਖੋ ਘਰ ਵਿੱਚ ਭਗਵੰਤ ਉਹਨਾਂ ਦੇ ਕਿੰਨੀਆਂ ਗੱਡੀਆਂ ਨੇ।
ਜੀ।
ਤੇ ਜੇ ਮੈਂ ਅੱਜ ਕੋਈ ਕਹਿ ਦਵਾਂ ਕਿ ਮੈਂ ਸੋਚ ਲਿਆ ਕਿ ਮੈਂ ਫਲਾਣੇ ਬੰਦੇ ਨੂੰ ਮਾਰ ਦੇਣਾ ਹੈ, ਉਹਦੇ ਨਾਲ ਕਤਲ ਦਾ ਪਰਚਾ ਹੋ ਜਾਊਗਾ, ਤਿੰਨ ਸੌ ਦੋ ਲੱਗ ਜੂਗੀ। ਕੋਈ ਅਟੈਂਪਟ ਹੋਈ ਹੈ, ਕੋਈ ਉਹਨਾਂ ਨੇ ਗੋਲੀ ਮਾਰੀ ਹੈ, ਕੋਈ ਗੋਲਾ ਸੁੱਟਿਆ ਹੈ, ਕੋਈ ਉਹਨਾਂ ਨੇ ਕਨਸਪੀਰੇਸੀ ਹੈਚ ਕੀਤੀ ਹੈ, ਜੇ ਕਹਿਣ ਨਾਲ ਥੋੜਾ ਹੋ ਜਾਂਦਾ ਹੈ। ਸੋ ਉਹ ਜਿਹੜੀਆਂ ਚੀਜ਼ਾਂ ਨੇ, ਪਿਛਲੇ ਜਦੋਂ ਦੇ ਅਸੀਂ NSA ਦਾ ਕੇਸ ਕਰ ਰਹੇ ਹਾਂ, ਬਾਰ-ਬਾਰ ਸੈਂਸਿਟਾਈਜ਼ ਕਰਦੇ ਨੇ ਕਿ ਆਹ ਗੱਲ ਅਸੀਂ ਸੀਲ ਕਵਰ 'ਚ ਦਵਾਂਗੇ ਜੀ, ਓਪਨ ਕੋਰਟ 'ਚ ਨਹੀਂ ਕਹਿ ਸਕਦੇ। ਹੁਣ ਬੀਇੰਗ ਲਾਇਰ, ਜਦੋਂ ਤੁਸੀਂ ਕਿਸੇ ਗੱਲ ਦਾ ਟਰਾਇਲ ਕਰਨਾ, ਜਦ ਤੱਕ ਐਵੀਡੈਂਸ ਉਹਦੇ ਸਾਹਮਣੇ ਨਹੀਂ ਰੱਖੋਗੇ ਕ੍ਰਾਈਮ ਦੀ, ਤਾਂ ਟਰਾਇਲ ਕਿਵੇਂ ਹੋਊਗਾ? ਸਾਨੂੰ ਤਾਂ ਟਰਾਇਲ
ਵੀ ਹਰ ਵਾਰੀ ਨਵੇਂ ਨਵੇਂ ਜਵਾਬ ਦਿੱਤੇ ਜਾ ਰਹੇ ਆ।
ਡਿਲੇ ਟੈਕਟ ਹੈਗਾ ਇਹਨਾਂ ਦਾ ਹਰ ਵਾਰੀ ਕੇਸ ਨੂੰ ਸੈਂਸਿਟਾਈਜ਼ ਕਰਨ ਦਾ ਹੈ।
ਜੀ।
ਜੇ ਉਹਨੇ ਚੀਫ ਮਿਨਿਸਟਰ ਨੂੰ ਮਾਰਨ ਦੀ ਕੋਈ ਅਟੈਂਪਟ ਕੀਤੀ ਹੈ ਤੇ ਤੁਸੀਂ ਕਨਸਪੀਰੇਸੀ ਦਾ ਪਰਚਾ ਦਰਜ ਕਰੋ, ਪ੍ਰੂਫ ਲੈ ਕੇ ਆਓ।
ਜੀ।
ਸੋ ਇਸ ਕਿਸਮ ਦੀ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤਪਾਲ ਦੀ ਕੋਈ ਇਸ ਕਿਸਮ ਦੀ ਵੀਡੀਓ ਹੈਗੀ ਹੈ। ਅੰਮ੍ਰਿਤਪਾਲ ਦੀ ਵੀਡੀਓ ਇਸ ਕਿਸਮ ਦੀ ਨਹੀਂ ਹੈਗੀ ਮੇਰੀ ਨੌਲੇਜ ਮੁਤਾਬਕ। ਸਾਨੂੰ ਅਜੇ ਇਹਦੀ ਕਾਪੀ ਸਪਲਾਈ ਨਹੀਂ ਕੀਤੀ ਹੈਗੀ ਇਹਨਾਂ ਨੇ।
ਇੱਕ ਹੋਰ ਬੜਾ ਇੰਪੋਰਟੈਂਟ ਮਹੱਤਵਪੂਰਨ ਇਸ਼ੂ ਇਹ ਹੈ ਕਿ balwant singh rajoana ਨੂੰ ਲੈ ਕੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਇਹਨਾਂ ਬਾਰਾਂ ਤੇਰਾਂ ਸਾਲਾਂ ਦੇ ਵਿੱਚ ਜਿੰਨੀ ਪ੍ਰਕਿਰਿਆ ਚੱਲੀ, ਇਸ ਦੇ ਵਿੱਚ ਵੀ ਲੋਕ ਕੰਫਿਊਜ਼ ਹੈ। ਹੁਣ ਜਿਹੜਾ ਨੋਟਿਸ ਹੋਇਆ, ਨੋਟਿਸ ਬੇਸਿਕਲੀ ਕਹਿੰਦਾ ਕੀ ਹੈ ਜਿਹੜਾ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ, ਔਰ ਇਸ ਵਕਤ ਦੀ ਸਥਿਤੀ ਦੇ ਵਿੱਚ ਰਾਜੋਆਣਾ ਕੀ ਚਾਹੁੰਦੇ ਆ?
ਦੇਖੋ, ਉੱਨੀ ਸੌ ਪਚਾਨਵੇਂ ਦੇ ਵਿੱਚ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਜਿਹੜਾ ਸੀ ਬੇਅੰਤ ਸਿੰਘ, ਜਿਹੜਾ ਉਸ ਵੇਲੇ ਦਾ ਤਤਕਾਲੀ ਮੁੱਖ ਮੰਤਰੀ ਸੀ, ਉਹਨੂੰ ਮਰਡਰ ਹੋ ਜਾਂਦਾ ਹੈ। ਉਸ ਤੋਂ ਬਾਅਦ ਐਫ I R lodge ਹੁੰਦੀ ਹੈ, ਉਸ 'ਚ ਅੱਠ ਬੰਦੇ ਫੜੇ ਜਾਂਦੇ ਨੇ। ਨਸੀਬ ਸਿੰਘ ਉਹਨਾਂ ਚੋਂ ਬਾਰਾਂ ਸਾਲ ਕੱਟ ਕੇ ਬਾਹਰ ਆ ਗਿਆ ਹੈ। ਭਾਈ jagtar singh hawara ਤੇ ਭਾਈ ਅ, ਰਾਜੋਆਣਾ ਸਾਹਿਬ ਨੂੰ ਹੁੰਦੀ ਹੈ ਫਾਂਸੀ।
ਜੀ।
ਜਦੋਂ ਚਾਰਜ ਫਰੇਮ ਹੋ ਜਾਂਦੇ ਨੇ, ਰਾਜੋਆਣਾ ਸਾਹਿਬ ਕਹਿੰਦੇ ਨੇ ਕਿ ਮੈਨੂੰ ਇੰਡੀਅਨ ਜਸਟਿਸ ਤੇ ਯਕੀਨ ਨਹੀਂ ਹੈ, ਮੈਂ ਟ੍ਰਾਇਲ ਨਹੀਂ ਲੜਨਾ ਹੈ, ਤੇ ਇਹ ਟ੍ਰਾਇਲ ਨਹੀਂ ਲੜਦੇ। ਪਰ ਕਿਉਂਕਿ ਜਿਹੜਾ ਨੈਚੁਰਲ ਜਸਟਿਸ ਹੈ, ਉਹ ਕਹਿੰਦਾ ਕਿ ਡਿਊ ਪ੍ਰੋਸੀਜਰ ਆਫ ਲਾਅ ਤੋਂ ਬਿਨਾਂ ਤੁਸੀਂ ਕਿਸੇ ਨੂੰ ਕਨਵਿਕਟ ਨਹੀਂ ਕਰ ਸਕਦੇ। ਸੋ ਡਿਊ ਪ੍ਰੋਸੀਜਰ ਹੁੰਦਾ ਹੈ, ਫਾਂਸੀ ਦੇਣਾ ਸੈਸ਼ਨ ਜੱਜ ਦੇ ਹੱਥ ਹੁੰਦਾ ਹੈ, ਉਹਦੀ ਕਨਫਰਮੇਸ਼ਨ ਹੁੰਦੀ ਹੈ ਹਾਈ ਕੋਰਟ ਕੋਲੇ।
ਜੀ।
ਹਾਈ ਕੋਰਟ ਫਾਂਸੀ ਕਨਫਰਮ, ਇਹ ਚੈਲੰਜ ਨਹੀਂ ਕਰਦੇ, ਇਹਨਾਂ ਦੀ ਫਾਂਸੀ ਕਨਫਰਮ ਹੋ ਜਾਂਦੀ ਹੈ। ਹਵਾਰਾ ਸਾਹਿਬ ਫਾਂਸੀ ਨੂੰ ਚੈਲੰਜ ਕਰ ਦਿੰਦੇ ਨੇ। ਹਾਈ ਕੋਰਟ ਦਾ ਡਬਲ ਬੈਂਚ ਕਹਿੰਦਾ ਹੈ ਕਿ ਇਹਦੀ ਲਾਈਫ ਫਾਂਸੀ ਨੂੰ ਅਸੀਂ life imprisonment till natural death ਕਰ ਦਿੰਦੇ ਨੇ।
ਜੀ।
ਸੀਬੀਆਈ ਜਿਹੜੀ ਸੀ ਉਹ ਚਲੇ ਜਾਂਦੀ ਹੈ ਹਵਾਰਾ ਸਾਹਿਬ ਦੀ ਫਾਂਸੀ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ, life imprisonment till natural death ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਟ੍ਰਾਇਲ ਹੁੰਦਾ ਹੈ ਭਾਈ ਪਰਮਜੀਤ ਸਿੰਘ ਪਿਉਰੇ ਦਾ, ਜਗਤਾਰ ਸਿੰਘ ਤਾਰੇ ਦਾ। ਉਹਨਾਂ ਨੂੰ ਹੁੰਦੀ ਹੈ life imprisonment till natural death.
ਜੀ।
ਦੂਸਰੇ ਤਿੰਨ ਬੰਦੇ ਜਿਹੜੇ ਨੇ, ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੁੰਦੀ ਹੈ। ਸੋ ਇਸ ਕੇਸ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਸਰਕਾਰ ਕਹਿੰਦੀ ਹੈ, ਵਾਰੰਟ ਕੱਢ ਦਿੰਦੀ ਹੈ ਕਿ ਇਹਨੂੰ ਫਾਂਸੀ ਕਰੋ।
ਜੀ।
ਉਦੋਂ ਫਿਰ ਬੜਾ ਇਸ਼ੂ ਵੱਡੇ ਵੱਡੇ ਪੱਧਰ ਤੇ ਪੰਜਾਬ 'ਚ ਰੋਸ ਹੁੰਦਾ ਹੈ। ਜਿਹੜੇ ਡੀਆਈਜੀ ਜਾਖੜ ਸਾਹਿਬ ਸੀ ਉਸ ਵੇਲੇ ਪਟਿਆਲਾ ਜੇਲ੍ਹ ਦੇ, ਉਹ ਕਹਿੰਦੇ ਸੀ ਮੈਂ ਬੀਇੰਗ ਡੀਆਈਜੀ ਫਾਂਸੀ ਨਹੀਂ ਕਰਾਂਗਾ। ਬੜੇ ਦਲੇਰ ਅਫਸਰ ਸੀ।
ਜੀ।
ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਦੀ ਹੈ ਰਾਸ਼ਟਰਪਤੀ ਕੋਲ ਮਰਸੀ ਪਟੀਸ਼ਨ ਲੈ ਕੇ।
ਜੀ।
ਰਾਸ਼ਟਰਪਤੀ ਉਹਨੂੰ ਸਟੇ ਕਰ ਦਿੰਦਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਦੇਸ਼ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਕਹਿੰਦਾ ਹੈ ਕਿ ਅਸੀਂ ਛੱਡਣ ਜਾ ਰਹੇ ਹਾਂ ਰਾਜੋਆਣਾ ਉਹਨਾਂ ਨੂੰ। ਤੇ ਕੈਬਨਿਟ, ਕਿਉਂਕਿ ਉਹ ਕੈਬਨਿਟ ਹੋਮ ਮਿਨਿਸਟਰ ਸੀ, ਕੈਬਨਿਟ ਦਾ ਸੀਨੀਅਰ ਵਜ਼ੀਰ ਹੈ, ਤਾਂ ਉਹ ਗੱਲ ਨੂੰ ਇਤਬਾਰ ਕੀਤਾ ਜਾ ਸਕਦਾ ਹੈ।
ਜੀ।
ਜਦੋਂ ਉਹ 'ਤੇ ਕੋਈ ਫੈਸਲਾ ਨਹੀਂ ਹੁੰਦਾ, ਫਿਰ ਰਾਜੋਆਣਾ ਸਾਹਿਬ ਇੱਕ ਸੁਪਰੀਮ ਕੋਰਟ ਰਿਟ ਪਾਉਂਦੇ ਨੇ ਕਿ ਮੇਰੇ ਕੇਸ ਦਾ ਡਿਸੀਜਨ ਦਿੱਤਾ ਜਾਏ।
ਜੀ।
ਤੇ ਸ਼ਾਇਦ ਉਹ ਰਿਟ ਇਹਨਾਂ ਨੇ ਵਾਪਸੀ ਲੈ ਕੇ ਇੱਕ ਦੁਬਾਰਾ ਨਵੀਂ ਫਰੈਸ਼ ਫਾਈਲ ਕੀਤੀ ਹੈ ਕਿ ਮੇਰੇ ਕੇਸ ਦਾ ਸਟੇਟਸ ਡਿਸਾਈਡ ਕੀਤਾ ਜਾਏ।
ਜੀ।
ਤੇ ਉਹਨੂੰ ਲੈ ਕੇ ਸੁਪਰੀਮ ਕੋਰਟ ਨੇ ਨੋਟਿਸ ਆਫ ਮੋਸ਼ਨ ਕੀਤਾ ਹੈ ਕੰਸਰਨਡ ਪਾਰਟੀਆਂ ਨੂੰ।
ਜੀ।
ਸਾਡਾ ਇਸ ਕੇਸ 'ਚ ਬਹੁਤ ਕਲੀਅਰ ਵਿਊ ਹੈ ਕਿ ਇੰਡੀਅਨ ਗਵਰਨਮੈਂਟ ਪਾਕਿਸਤਾਨ 'ਚ ਕਹਿੰਦੀ ਹੈ ਕੁਲਭੂਸ਼ਣ ਜਾਧਵ ਜਿਹੜਾ ਜਸੂਸ ਸੀ ਰਾਅ ਦਾ, ਉਹਨੂੰ ਫਾਂਸੀ ਨਹੀਂ ਹੋਣੀ ਚਾਹੀਦੀ।
ਜੀ ਜੀ
ਅੱਠ ਬੰਦਿਆਂ ਨੂੰ ਕਰ ਦਿੱਤੀ ਸੀ ਅਰਬਨ ਕੰਟਰੀਜ਼ ਕਟਰ ਦੇ ਵਿੱਚ ਫਾਂਸੀ।
ਜੀ
ਉੱਥੇ ਵੀ ਮੋਦੀ ਸਾਹਿਬ ਆਪ ਜਾ ਕੇ, ਜੈ ਸ਼ੰਕਰ ਨੇ ਜਾ ਕੇ ਉਹ ਫਾਂਸੀ ਰਕਵਾਈ ਹੈ।
ਹੂੰ
ਫਿਰ ਜਿਹੜੇ ਬੰਦੇ ਇਹਨਾਂ ਦੇ ਸੀ ਆਰਐਸਐਸ ਬੀਜੇਪੀ ਵਾਲਿਆਂ ਦੇ, ਇੱਕ ਸੀ ਜਿਹਨੂੰ ਕਹਿੰਦੇ ਆ ਸ਼ੇਰ ਸਿੰਘ ਉਰਫ ਉਹਦਾ ਨਾਂ ਰਵਿੰਦਰ ਕੁਮਾਰ ਸੀ।
ਜੀ
ਇੱਕ ਕ੍ਰਿਸਚਨ ਮਿਸ਼ਨਰੀ ਸੀ ਗ੍ਰਾਮ ਸਟੇਨਸ, ਜਿਹੜਾ ਆਸਟ੍ਰੇਲੀਆ ਤੋਂ ਆਇਆ ਸੀ, ਕੋਹੜੀਆਂ ਦੀ ਸੇਵਾ ਕਰਦਾ ਸੀ। ਓਪਨ ਜੀਪ 'ਚ ਉਹਦੇ ਛੇ ਸਾਲ ਦੇ ਬੱਚੇ ਨੂੰ, ਦਸ ਸਾਲ ਦੇ ਬੱਚੇ ਨੂੰ ਸਮੇਤ ਤਿੰਨਾਂ ਜਾਣਿਆਂ ਨੂੰ ਅੱਗ, ਮਿੱਟੀ ਦਾ ਅਮਲ ਤੇਲ ਸੁੱਟ ਕੇ ਜਿਉਂਦੇ ਅੱਗ ਲਾਈ ਹੈ, ਜਿਹੜਾ ਸਭ ਤੋਂ ਬਰੂਟਲ ਮਰਡਰ ਸੀ।
ਜੀ
ਕੋਰਟ ਨੇ ਉਹਨੂੰ ਫਾਂਸੀ ਕੀਤੀ, ਉਹਦੀ ਇਹਨਾਂ ਨੇ ਲਾਈਫ ਇੰਪ੍ਰਿਜ਼ਨਮੈਂਟ ਕਰ ਦਿੱਤੀ।
ਹੂੰ
ਐਵੇਂ ਹੀ ਇੱਕ ਕਸਾਈ ਸੀ ਕਿਸ਼ੋਰੀ ਲਾਲ, ਜਿਹਨੇ ਪੰਜਾਹ ਤੋਂ ਵੱਧ ਸਿੱਖਾਂ ਨੂੰ ਬੁੱਚੜ ਵਾਂਗੂ ਕੱਟ ਪੀਸਸ ਦੇ ਵਿੱਚ ਕੱਟ ਕੇ ਮਾਰਿਆ। ਵੱਖ-ਵੱਖ ਕੇਸਾਂ ਦੇ ਵਿੱਚ ਅੱਠ ਵਾਰੀ ਦਿੱਲੀ ਦੀ ਅਦਾਲਤ ਨੇ ਫਾਂਸੀ ਕੀਤੀ ਹੈ, ਉਹਦੀ ਵੀ ਲਾਈਫ ਇੰਪ੍ਰਿਜ਼ਨਮੈਂਟ ਕਰ ਦਿੱਤੀ ਹੈ। ਫਿਰ ਜਸਵੰਤ ਸਿੰਘ ਖਾਲੜੇ ਦੇ ਕਾਤਲਾਂ ਦੀ ਤੇ ਈਵਨ ਇਹਨਾਂ ਨੇ ਪੰਜਾਬ ਸਰਕਾਰ ਨੇ ਮੂਵ ਕਰ ਦਿੱਤੀ ਸੀ ਰਿਲੀਜ਼ ਲਈ, ਪ੍ਰੀਮੈਚੁਰ ਰਿਲੀਜ਼ ਲਈ ਦੇ ਦਿੱਤੀ ਸੀ। ਸੋ ਜਿੱਥੇ ਤੇ ਸਿੱਖਾਂ ਦਾ ਮਸਲਾ ਹੈ, ਉੱਥੇ ਤੁਸੀਂ ਸਾਨੂੰ ਠੋਕੀ ਜਾ ਰਹੇ ਹੋ।
ਜੀ
ਜੇ ਤੁਸੀਂ ਕਹਿੰਦੇ ਹੋ ਆਰਟੀਕਲ ਚੌਦਾਂ ਕਹਿੰਦਾ ਕਿ ਇਕੁਐਲਿਟੀ ਬਿਫੋਰ ਲਾ, ਤੇ ਫਿਰ ਸਾਡੇ ਲਈ ਕਿਉਂ ਨਹੀਂ ਹੈਗੀ?
ਜੀ
ਜੇ ਫੂਲਨ ਦੇਵੀ ਬਾਈ ਠਾਕਰ ਮਾਰ ਕੇ ਛਿਆਲੀ ਪਰਚੇ ਐਮਪੀ ਦੀ ਗਵਰਨਮੈਂਟ ਵਾਪਸੀ ਲੈ ਸਕਦੀ ਹੈ, ਬਾਹਰ ਕੱਢ ਸਕਦੀ ਹੈ, ਤੇ ਫਿਰ ਇਹਨਾਂ ਕੱਢਣਾ ਚਾਹੀਦਾ, ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ।
ਤੁਸੀਂ ਜਿਹੜੀਆਂ ਬੜੀਆਂ ਮਹੱਤਵਪੂਰਨ ਉਦਾਹਰਨਾਂ ਦਿੱਤੀਆਂ, ਇਹਦੇ 'ਚ ਇੱਕ ਗੱਲ ਤਾਂ ਨਜ਼ਰ ਆ ਰਹੀ ਹੈ ਕਿ ਸੈਂਟਰ ਸਰਕਾਰ ਦਾ ਨਜ਼ਰੀਆ ਹਰੇਕ ਕੇਸ ਨੂੰ ਆਪਣੇ ਹਿਸਾਬ ਨਾਲ ਦੇਖਣ ਦਾ, ਪਰ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਐਸਜੀਪੀਸੀ ਦਾ ਅਜਿਹੇ ਕੇਸਾਂ ਦੇ ਵਿੱਚ ਜਿਹੜਾ ਰੋਲ ਰਿਹਾ, ਭੂਮਿਕਾ ਰਹੀ ਹੈ, ਕਿਉਂਕਿ ਕਈ ਵਾਰੀ ਤੇ ਪੰਜਾਬ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਲੱਗਿਆ ਕਿ ਬੰਦੀ ਸਿੰਘਾਂ ਦੀ ਐਕਚੁਅਲ 'ਚ ਗਿਣਤੀ ਕਿੰਨੀ ਹੈ। ਕਈ ਵਾਰੀ ਤਾਂ ਇੱਕ ਕੇਸ ਨੂੰ ਅੱਗੇ ਲਿਜਾਇਆ ਗਿਆ, ਉਹਨੂੰ ਹਾਈਲਾਈਟ ਜ਼ਿਆਦਾ ਕੀਤਾ ਗਿਆ, ਬਾਕੀਆਂ ਨੂੰ ਅੱਖੋਂ ਉਹਲੇ ਕੀਤਾ ਗਿਆ। ਇੱਥੇ ਵੀ ਕਿਤੇ ਨਾ ਕਿਤੇ ਕਮਜ਼ੋਰ ਕੜੀ ਰਹੀ ਹੈ।
ਇੱਥੇ ਦੇਖੋ, ਸ਼੍ਰੋਮਣੀ ਕਮੇਟੀ ਨੂੰ ਤੇ ਕਬਜ਼ਾ ਹੈਗਾ ਬਾਦਲ ਗਰੁੱਪ ਦਾ, akali dal badal ਦਾ, ਉਹ ਉਵੇਂ ਹੀ ਚੱਲਦਾ ਹੈ ਕਿਉਂਕਿ ਸ਼੍ਰੋਮਣੀ ਕਮੇਟੀ ਹੀ ਜਥੇਦਾਰ ਅਪਾਇੰਟ ਕਰਦੀ ਹੈ। ਜਿਹੜੇ ਕਮਜ਼ੋਰ ਮਾਊਥ ਪੀਸਸ ਹੁੰਦੇ ਨੇ, ਉਹ ਜਥੇਦਾਰ ਲੱਗ ਜਾਂਦੇ ਨੇ। ਸੋ ਜੋ ਇਹ ਕਹਿੰਦੇ ਨੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਪੋਲੀਟੀਕਲੀ ਜੋ ਉਹ ਕਹਿੰਦੇ ਨੇ ਉਵੇਂ ਕਰਦੀ ਹੈ। ਸ਼੍ਰੋਮਣੀ ਕਮੇਟੀ ਨੇ ਇੱਕ ਕੇਸ ਤਾਂ ਭਾਈ ਰਾਜੋਆਣਾ ਸਾਹਿਬ ਵਾਲਾ ਚੱਕ ਲਿਆ ਤੇ ਜਿਹੜਾ ਜ਼ਰੂਰੀ ਵੀ ਸੀ ਕਿਉਂਕਿ ਕੌਮ ਦੀ ਲਾਇਬਿਲਿਟੀ ਸੀ।
ਹੂੰ
ਦੂਜੇ ਛੇ ਕੇਸ ਨੇ ਭਾਈ ਅਵਤਾਰ jagtar singh hawara ਸਾਹਿਬ ਨੇ, ਤਾਰਾ ਨੇ, ਪਿਓਰਾ ਨੇ, ਫਿਰ ਭਾਈ ਗੁਰਮੀਤ ਸਿੰਘ ਹੈ, ਭਾਈ ਲਖਵਿੰਦਰ ਸਿੰਘ ਹੈ, ਭਾਈ ਸ਼ਮਸ਼ੇਰ ਸਿੰਘ ਹੈ।
ਜੀ
ਇਹਨਾਂ ਕੇਸਸ ਦੇ ਵਿੱਚ ਇੰਨੇ ਕਰੋੜਾਂ ਵਾਲਾ ਵਕੀਲ ਕਿਉਂ ਨਹੀਂ ਖੜਾ ਹੈਗਾ?
ਹੂੰ
ਤੇ ਇਹਨਾਂ ਦੀ ਬੇਸਿਕਲੀ ਮਾਈਂਡ ਇਹ ਹੈ ਕਿ ਜਿਹੜੇ ਬੰਦੇ ਇਹਨਾਂ ਨੂੰ ਸਪੋਰਟ ਨਹੀਂ ਕਰਦੇ। ਹੁਣ ਦੇਖੋ, ਭਾਈ ਜਗਤਾਰ ਸਿੰਘ ਹਵਾਰੇ ਦੇ ਕੇਸ ਵਿੱਚ ਇਹ ਕਹਿੰਦੇ ਸੀ ਵੀ ਇਹ ਜੇ ਜੇਲ੍ਹ ਟਰਾਂਸਫਰ ਹੁੰਦੀ ਹੈ ਤੇ ਪੰਜਾਬ ਦਾ ਮਾਹੌਲ ਖਰਾਬ ਹੋਊਗਾ।
ਤੇ ਇਹਨਾਂ ਨੇ ਪ੍ਰੋਫੈਸਰ ਭੁੱਲਰ ਦੀ ਵੀ ਜੇਲ੍ਹ ਬਦਲੀ ਦਾ ਵਿਰੋਧ ਕੀਤਾ ਹੈ।
ਜੀ।
ਤੇ ਇਹ ਡਬਲ ਸਟੈਂਡਰਡਸ ਨੇ ਇਹਨਾਂ ਦੇ, ਜਿਹੜੇ ਰੋਲ ਨੇ ਉਹ ਡਬਲ। ਜਦੋਂ ਇਹਨਾਂ ਦੀ ਆਪ ਦੀ ਸਰਕਾਰ ਸੀ, ਇਹਨਾਂ ਨੇ ਕਿਸੇ ਵੀ ਬੰਦੇ ਨੂੰ ਜਿਹੜਾ ਪੰਜਾਬ ਸ਼ਿਫਟ ਨਹੀਂ ਹੋਣ ਦਿੱਤਾ ਹੈਗਾ। ਇਹਨਾਂ ਦਾ ਕੱਲਾ ਤੇ ਕੱਲਾ ਪਰਪਸ ਹੈ, ਕਿਉਂਕਿ ਹਾਸ਼ੀਏ ਤੇ ਚਲੇ ਗਏ ਨੇ, ਇਹਨਾਂ ਨੂੰ ਲੱਗਦਾ ਕਿ ਰਾਜੋਆਣੇ ਦਾ ਕਾਰਡ ਪਲੇ ਕਰਕੇ ਆਪਾਂ ਦੁਬਾਰਾ ਜਿਹੜੀ ਆ ਜਿਹੜੀ ਇਹਨਾਂ ਦੀ ਜ਼ਮੀਨ ਨਿਕਲ ਚੁੱਕੀ ਹੈ, ਉਹਨੂੰ ਦੁਬਾਰਾ ਲਈਏ।
ਪਰ ਇੱਕ ਪੋਲੀਟੀਕਲੀ ਖੇਡਿਆ ਵੀ ਗਿਆ ਸੀ ਦਾਅ, ਪਰ ਉਹ ਕੰਮ ਨਹੀਂ ਆਇਆ। ਜਦੋਂ ਸੰਗਰੂਰ ਦੀ ਜ਼ਿਮਨੀ ਚੋਣ ਹੋਈ ਸੀ, ਉਹਦੇ ਵਿੱਚ ਤਾਂ ਰਾਜੋਆਣਾ ਦੇ ਭੈਣ ਜੀ ਹੋਰਾਂ ਨੂੰ ਉਮੀਦਵਾਰੀ ਬਣਾ ਦਿੱਤਾ ਸੀ ਅਕਾਲੀ ਦਲ ਨੇ।
ਉੱਥੇ ਬਾਦਲਾਂ ਦੀ ਨੀਅਤ ਬਹੁਤ ਮਾੜੀ ਸੀ। ਜੇ ਬੀਬਾ ਜੀ ਨੂੰ ਬਠਿੰਡੇ ਤੋਂ ਖੜਾ ਕਰਦੇ ਹਰਸਿਮਰਤ ਦੀ ਜਗ੍ਹਾ, ਤੇ ਬੀਬਾ ਅੱਜ ਪਾਰਲੀਮੈਂਟ 'ਚ ਹੋਣੀ ਸੀ। ਇਹਨਾਂ ਨੇ ਨੋਇੰਗਲੀ ਚੂਜ਼ ਕੀਤਾ ਹੈ, ਐਸੀ ਸੀਟ ਤੋਂ ਉਹਨੂੰ ਲਾਇਆ ਹੈ ਜਿੱਥੋਂ ਪਹਿਲੇ ਤੈਅ ਸੀ ਕਿ ਉਹਨੇ ਹਾਰ ਜਾਣਾ ਹੈ।
ਹੁਣ ਇਸ ਕੇਸ ਦੇ ਵਿੱਚ ਗੱਲ ਕਿੱਥੇ ਖੜੀ ਹੈ ਤੇ ਕੀ ਰਾਹਤ ਮਿਲਣ ਦੀ ਕੋਈ ਮਾੜੀ ਮੋਟੀ ਗੁੰਜਾਇਸ਼ ਹੈ ਜਾਂ ਫਿਰ ਕੇਸ ਹਾਲੇ ਵੀ ਕਈ ਸਾਲ ਉਡੀਕਣਾ ਪੈ ਸਕਦਾ?
ਦੇਖੋ, ਮੈਂ ਟੈਕਨੀਕਲੀ ਇਹਨਾਂ ਨੂੰ ਕਿਹਾ ਸੀ ਕਿ ਜਿਹੜੀ ਤੁਸੀਂ ਚਿੱਠੀ ਲਿਖੀ ਸੀ ਰਾਸ਼ਟਰਪਤੀ ਨੂੰ, ਚਾਹੇ ਸੁਪਰੀਮ ਕੋਰਟ 'ਚ ਕੇਸ ਪਾਇਆ, ਉਹ 'ਚ ਹਿਸਟੋਰੀਕਲ ਬੈਕਗ੍ਰਾਉਂਡ ਡਿਸਕਸ ਕਰਨੀ ਜ਼ਰੂਰੀ ਹੈ ਕਿ ਉੱਨੀ ਸੌ ਚੁਰਾਸੀ 'ਚ ਕਿਵੇਂ ਦਰਬਾਰ ਸਾਹਿਬ ਢਾਇਆ ਗਿਆ, ਕਿਵੇਂ ਉੱਨੀ ਸੌ ਚੁਰਾਸੀ ਦੇ ਵਿੱਚ ਬਾਰਾਂ ਤੇਰਾਂ ਕਾਂਗਰਸੀ ਤੇ ਦਿੱਲੀ ਦੇ ਵਿੱਚ ਸਿੱਖਾਂ ਦੀ ਜਿਉਂਦੇ ਫੂਕੇ ਗਏ ਨੇ, ਲਾਈਵ ਬਰਨਿੰਗ ਹੋਈ ਹੈ ਜੂਜ਼ ਵਾਂਗੂ ਕਿਵੇਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਂਕੇ ਸਾਹਿਬ ਸ਼ਹੀਦ ਹੋਏ ਨੇ, ਕਿਵੇਂ ਖੁੜੀਆ ਸਾਹਿਬ ਸ਼ਹੀਦ ਹੋਏ ਨੇ ਮੈਂਬਰ ਪਾਰਲੀਮੈਂਟ, ਕਿਵੇਂ ਮੈਂਬਰ ਪਾਰਲੀਮੈਂਟ ਬੀਬੀ ਬਿਮਲ ਖਾਲਸਾ ਨੂੰ ਸ਼ਹੀਦ ਕੀਤਾ ਗਿਆ ਹੈ, ਤੇ ਕਿਵੇਂ ਖਾਲੜੇ ਵਰਗੇ ਇੰਨੇ ਇਨੋਸੈਂਟ ਬੰਦਿਆਂ ਦੀ ਕਿਲਿੰਗਸ ਹੋਈ ਹੈ।
ਜੀ। ਜੀ।
ਇਹ ਸਾਰੇ ਹਾਲਾਤ ਸੀ। ਭਾਈ ਜਗਤਾਰ ਸਿੰਘ ਤਾਰੇ ਦੇ ਟ੍ਰਾਇਲ ਵਿੱਚ ਆਪਾਂ ਔਨ ਰਿਕਾਰਡ ਚੀਜ਼ਾਂ ਲਿਆਂਦੀਆਂ ਨੇ।
ਜੀ।
ਇਹੀ ਕਾਰਨ ਸੀ ਕਿ ਭਾਈ ਜਗਤਾਰ ਸਿੰਘ ਤਾਰੇ ਦੀ ਡਿਟੇਲਡ ਕਨਫੈਸ਼ਨ ਹੈ ਅੱਠ ਨੌ ਪੇਜਾਂ ਦੀ, ਉਹਨਾਂ ਨੂੰ ਫਾਂਸੀ ਨਹੀਂ ਹੋਈ, ਜਦੋਂ ਕਿ ਰਾਜੋਆਣਾ ਸਾਹਿਬ ਦੀ ਛੋਟੀ ਕਨਫੈਸ਼ਨ ਸੀ ਇੱਕ ਪੇਜ ਦੀ, ਉਹਨਾਂ ਨੂੰ ਫਾਂਸੀ ਕਰ ਦਿੱਤੀ।
ਜੀ। ਜੀ।
ਤੇ ਸ਼੍ਰੋਮਣੀ ਕਮੇਟੀ ਨੇ ਉਸ ਕੇਸ ਨੂੰ ਬਿਲਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਰਾਸ਼ਟਰਪਤੀ ਕੋਲੇ, ਨਾ ਹੀ ਇਹਨਾਂ ਨੇ ਸੁਪਰੀਮ ਕੋਰਟ ਕੋਲੇ ਇਹ ਇਹ ਪੱਖ ਰੱਖਿਆ ਹੈ ਕਿ ਇਹ ਵਿਕਟਮ ਨੇ ਜਿਹੜੇ ਰਾਜੋਆਣਾ ਨੇ, ਇਹਨਾਂ ਦੇ ਖਿਲਾਫ ਇੱਕ ਹੀ ਐਫ ਆਈ ਆਰ ਹੈ, ਬੇਅੰਤ ਸਿੰਘ ਕਤਲ ਕੇਸ।
ਜੀ।
ਇਸ ਤੋਂ ਬਿਨਾਂ ਪਿਛਲੇ ਉਨੱਤੀ ਸਾਲ ਤੋਂ ਨਾ ਇਹਨਾਂ ਤੇ ਕੋਈ ਐਫ ਆਈ ਆਰ ਹੈ, ਨਾ ਹੀ ਇਹਨਾਂ ਦਾ ਟਰੈਕ ਰਿਕਾਰਡ ਕੋਈ ਹੋਰ ਹੈ।
ਜੀ।
ਇਹ ਤਾਂ ਇੱਕ ਪੁਲਿਸ ਅਫਸਰ ਸੀ।
ਜੀ।
ਤੇ ਸੋ ਇਹਨੇ ਆ ਸਰ ਕੰਪੈਲਡ ਸਰਕਮਸਟੈਂਸਸ ਨੇ ਜਿਸ ਤੋਂ ਮਜਬੂਰ ਹੋ ਕੇ ਇਹਨੇ ਸਾਰਾ ਕੁਝ ਕੀਤਾ ਹੈਗਾ।
ਜੀ।
ਸੋ ਇਹ ਕਿਉਂਕਿ ਡਰਦੇ ਨੇ, ਮੈਨੂੰ ਲੱਗਦਾ ਹੈ ਕਿ ਦਿੱਲੀ ਤੋਂ ਡਰਦੇ ਨੇ, ਜੇ ਅਸੀਂ ਗੱਲ ਕਰਾਂਗੇ ਤੇ ਸਾਨੂੰ ਠੋਕ ਨਾ ਦੇਣ।
ਜੀ।
ਸੋ ਇਹਨਾਂ ਦੀ ਉਹ ਜ਼ਰੂਰਤ ਨਹੀਂ ਹੈਗੀ ਇਹਨਾਂ 'ਚ ਕਹਿਣ ਦੀ।